ਜੀ ਚ- ਆਪਣੇ ਢਿੱਲੋਂ ਸਾਹਿਬ ਸਾਡੇ ਜੀ ਪਹੁੰਚ ਚੁੱਕੇ ਨੇ। ਇਹਨਾਂ ਦਾ ਜੀ ਆਇਆਂ, welcome ਇਹਨਾਂ ਨੂੰ। ਇਹ ਫੂਡ ਐਗਰੋ ਦੇ ਚੇਅਰਮੈਨ ਨਵ ਨਿਯੁਕਤ ਹੋਏ ਨੇ, ਇਸ ਦੀਆਂ ਮੁਬਾਰਕਾਂ ਵੀ ਇਹਨਾਂ ਨੂੰ, ਤੇ ਨਾਲ ਹੀ ਲੋਕ ਸਭਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ। ਇਹਨਾਂ ਦਾ ਆਇਆਂ ਦਾ welcome, ਜੀ ਆਇਆਂ, ਬਹੁਤ ਬਹੁਤ ਧੰਨਵਾਦ। ਆਜੋ ਆਜੋ। ਸੋ ਮੈਂ ਆਪਣੀ ਗੱਲ ਇੱਕ ਨੂੰ ਇੱਥੇ ਹੀ ਜਿਹੜੀ ਆ ਵਿਰਾਮ ਦਿੰਦਾ।
ਸੈਵਨਟੀ ਨਾਈਨਥ ਇੰਡੀਪੈਂਡੈਂਸ ਡੇ ਦੇ ਉੱਤੇ ਇੱਕ ਇਕੱਤਰਤਾ ਵਿੱਚ ਆਏ ਹਾਂ ਤ੍ਰਿਪੜੀ ਵਾਲੇ ਇਲਾਕੇ 'ਚ, ਜਿਹੜਾ ਤ੍ਰਿਪੜੀ ਇਲਾਕਾ ਜਿਹਨੂੰ ਮੈਨੂੰ ਮਾਣ, ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਇਹ ਕਹਿ ਚੁੱਕਾ ਵੀ ਮੈਨੂੰ ਸਭ ਤੋਂ ਜ਼ਿਆਦਾ ਮਾਣ ਆ ਮੈਂ ਤ੍ਰਿਪੜੀ ਦੇ ਵਿੱਚ ਆਇਆ ਔਰ ਮੈਨੂੰ ਬੜੀ ਖੁਸ਼ਕਿਸਮਤੀ ਆ ਵੀ ਮੈਨੂੰ ਇੰਨਾ ਮਾਣ ਸਤਿਕਾਰ ਇਹਨਾਂ ਨੇ ਦਿੱਤਾ। ਔਰ ਬੜੇ ਇੱਥੇ ਅਜ਼ੀਜ਼ ਸਾਡੇ ਇਸ ਇਲਾਕੇ ਦੇ ਲੋਕ ਖੜ੍ਹੇ ਆ, ਸਤੀਸ਼ ਕਲੋਥ ਸਟੋਰ ਵਾਲੇ, ਹੋਰ ਵਿੱਕੀ ਜੀ, ਸਾਡੇ ਲੱਕੀ ਜੀ, ਔਰ ਇਹਨਾਂ ਦੇ ਭੀਮ ਸੈਨਾ ਦੇ ਨਾਂ ਦੇ ਉੱਤੇ ਐਸੋਸੀਏਸ਼ਨ ਆ ਔਰ ਬਹੁਤ ਜ਼ਿਆਦਾ ਇਸ ਏਰੀਏ 'ਚ ਇਹਨਾਂ ਦਾ ਅਸਰ ਰਸੂਖ ਹੈਗਾ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਮੈਨੂੰ ਆਨਰ ਕੀਤਾ। ਸੋ ਮੇਰੀ ਪਾਰਟੀ, ਮੈਂ ਮੈਨੂੰ ਮਾਣ ਆ ਵੀ ਮੇਰੀ ਪਾਰਟੀ ਇੱਕ ਇਨਕਲਾਬ ਦੇ ਨਾਂ 'ਚੋਂ ਨਿਕਲੀ ਆ। ਇਨਕਲਾਬ ਮਾਨ ਸਾਹਿਬ, ਸੀ ਐਮ ਸਾਹਿਬ, ਸਾਡੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦਾ ਹਮੇਸ਼ਾ ਸੰਦੇਸ਼ ਰੰਗਲਾ ਪੰਜਾਬ ਦਾ, ਔਰ ਰੰਗਲਾ ਪੰਜਾਬ ਦੇ ਵਾਸਤੇ ਉਹ ਲੱਗੇ ਹੋਏ ਨੇ। ਔਰ ਬਹੁਤ ਜਲਦੀ ਅਸੀਂ ਜਿਹੜੀਆਂ ਡਿਵੈਲਪਮੈਂਟਸ ਦੀਆਂ ਗੱਲਾਂ ਔਰ ਜਿਹੜੀਆਂ ਚੀਜ਼ਾਂ ਪੈਂਡਿੰਗ ਨੇ, ਉਹ ਬਹੁਤ ਜਲਦੀ ਮਾਨ ਸਾਹਿਬ ਪੂਰੀਆਂ ਕਰਨ ਵਾਲੇ ਨੇ। ਸਾਡੀ ਪਾਰਟੀ ਧਰਮ ਨਿਰਪੱਖ ਪਾਰਟੀ ਆ। ਮੈਨੂੰ ਸਭ ਤੋਂ ਜ਼ਿਆਦਾ ਮਾਣ ਇਸ ਗੱਲ ਦਾ, ਕਿਸੇ ਇੱਕ ਧਰਮ ਨੂੰ ਰਿਪਰੈਜ਼ੈਂਟ ਨਹੀਂ ਕਰਦੀ ਵੀ ਮੈਂ ਉਸ ਧਰਮ ਨੂੰ ਕਰ ਰਹੀ ਹਾਂ, ਜਿਵੇਂ ਕਿ ਪਹਿਲੀਆਂ ਪਾਰਟੀਆਂ ਕਰਦੀਆਂ ਹੁੰਦੀਆਂ ਸੀ। ਸੋ ਇਹੋ ਜਿਹੀ ਪਾਰਟੀ ਨੂੰ ਜਿਹੜੇ ਧਰਮ ਦੇ ਉੱਤੇ ਨਹੀਂ ਚੱਲਦੀ, ਸਿਆਸਤ ਨਹੀਂ ਖੇਡਦੀ, ਇੱਕ ਇਨਸਾਨੀਅਤ ਦੇ ਉੱਤੇ ਸਿਆਸਤ ਕਰਦੀ ਆ। ਸੋ ਅਸੀਂ ਮਾਣ ਆ ਵੀ ਸਾਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਲੋਕਾਂ ਦੇ ਭਲੇ ਵਾਸਤੇ ਕੰਮ ਕਰਦੇ ਕਰਦੇ ਰਵਾਂਗੇ। ਅੱਜ ਇੱਕ ਹੋਰ ਖੁਸ਼ੀ ਖਬਰੀ ਦੀ ਗੱਲ ਆ, ਮੇਰੀ ਭੈਣ ਮੀਨੂ ਪੁਰੀ ਜੀ ਨੂੰ ਹੁਣੇ ਸਟੇਟ ਤੋਂ ਅਵਾਰਡ ਮਿਲਿਆ ਔਰ ਅਸੀਂ ਲੈ ਕੇ ਜਸਟ ਸਭ ਤੋਂ ਪਹਿਲਾਂ ਤ੍ਰਿਪੜੀ 'ਚ ਪਹੁੰਚੇ ਹਾਂ। ਇਹ ਵੀ ਮਾਣ ਵਾਲੀ ਗੱਲ ਆ। ਅਸੀਂ ਸਾਰੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਅੱਜ ਮੈਡਮ, ਤੁਹਾਨੂੰ ਅੱਜ ਸਨਮਾਨ ਮਿਲਿਆ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਅ, ਸਨਮਾਨ ਮਿਲਿਆ ਜੀ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ, ਜੋ ਕਿ ਮੇਰੇ ਬੜੇ ਭਾਈ ਸਾਹਿਬ ਹੈ ਔਰ ਮੇਰੀ ਸੰਸਥਾ ਚੇਅਰਮੈਨ ਵੀ ਹੈ। ਅ, ਦੋ ਹਜ਼ਾਰ ਸਤਾਰਾਂ ਤੋਂ ਅਸੀਂ ਇਹ ਥੋੜਾ ਸਾ ਆਸਮਾਨ ਸੰਸਥਾ ਅਸੀਂ ਚਲਾ ਰਹੇ ਹਾਂ ਔਰ ਦੋ ਹਜ਼ਾਰ ਸਤਾਰਾਂ ਤੋਂ ਹੀ ਸਾਨੂੰ ਵੀਰ ਜੀ ਦਾ ਆਸ਼ੀਰਵਾਦ ਮਿਲਿਆ ਹੋਇਆ ਹੈ। ਇਹਨਾਂ ਦੇ ਸ- ਇਹਨਾਂ ਦੇ ਪ੍ਰਯਾਸ ਦੇ ਨਾਲ, ਇਹਨਾਂ ਦੇ ਸਾਥ ਦੇ ਨਾਲ ਅਸੀਂ ਇੰਟਰਨੈਸ਼ਨਲ ਲੈਵਲ ਤੇ ਆਪਣੀ ਸੰਸਥਾ ਨੂੰ ਪਹੁੰਚਾ ਚੁੱਕੇ ਹਾਂ, ਚਾਹੇ ਇਟਲੀ ਹੋਏ, ਚਾਹੇ ਨਿਊਜ਼ੀਲੈਂਡ ਹੋਏ, ਅਮਰੀਕਾ ਹੋਏ, ਇੰਗਲੈਂਡ ਹੋਏ। ਸਾਡੇ ਉੱਥੇ ਵਿੰਗਸ ਖੁੱਲੀਆਂ ਹੋਈਆਂ ਔਰ ਬੜੇ ਅੱਛੇ ਪੱਧਰ ਤੇ ਅਸੀਂ ਕੰਮ ਕਰ ਰਹੇ ਹਾਂ। ਤਾਂ ਸਰਕਾਰ ਨੂੰ ਵੀ ਅੱਜ ਉਹ ਚੀਜ਼ ਦੇਖਣੀ ਪਈ, ਤਾਂ ਅੱਠ ਸਾਲਾਂ ਦੀ ਸਾਡੀ ਜੋ ਮਿਹਨਤ ਸੀਗੀ, ਨੌਂ ਸਾਲਾਂ ਦੀ, ਤਾਂ ਉਸ ਦਾ ਸਾਨੂੰ ਅੱਜ ਫਲ ਮਿਲਿਆ। ਤਾਂ ਮੈਂ ਇਸ ਦੇ ਲਈ ਧੰਨਵਾਦ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ ਕਰਨਾ ਚਾਹੁੰਦੀ ਹਾਂ।
ਅੱਜ ਦੇ ਪ੍ਰੋਗਰਾਮ ਬਾਰੇ।
ਸਰ, ਅੱਜ ਅਠੱਤਰਵਾਂ, ਉਨਾਸੀਵਾਂ, ਸੌਰੀ, ਉਨਾਸੀਵਾਂ ਜਿਹੜਾ ਸਾਡਾ ਅੱਜ ਆਜ਼ਾਦੀ ਦਿਵਸ ਹੈ, ਉਸ ਤੇ ਸਾਰੇ ਹੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਅ ਢਿੱਲੋਂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਹਾਨੂੰ ਪਤਾ ਜਿਵੇਂ ਕਿ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ, ਉੱਥੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹਨਾਂ ਨੇ ਟਾਈਮ, ਆਪਣਾ ਕੀਮਤੀ ਟਾਈਮ ਕੱਢਿਆ ਸਾਨੂੰ ਰੇਹੜੀ ਯੂਨੀਅਨ, ਉਰੇ ਸਾਡੀ ਇਹ ਰੇਹੜੀ ਯੂਨੀਅਨ ਹੈ ਜੀ, ਉਹਨਾਂ ਲਈ। ਦੇਖੋ, ਇਹ ਇਹਨਾਂ ਦੀ ਵਡੱਪਣ ਹੈ ਜਿਹੜਾ ਰੇਹੜੀ ਯੂਨੀਅਨ ਲਈ ਅੱਜ ਚੇਅਰਮੈਨ ਸਾਹਿਬ ਨੇ ਆਪਣਾ ਟਾਈਮ ਕੱਢਿਆ। ਅਸੀਂ ਤਾਂ ਮਾਨ ਸਰਕਾਰ ਨੂੰ ਤੇ ਢਿੱਲੋਂ ਸਾਹਿਬ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਐਸੀ ਹੀ ਸਰਕਾਰ ਚਾਹੀਦੀ ਹੈ। ਜੈ ਭੀਮ, ਜੈ ਭਾਰਤ।